ਆਡੀਸ਼ਨ ਹੁਣ ਤਾਂ ਭੁੱਲ ਗਈ।
ਹੂੰ। ਅੱਛਾ, ਪੁਰਾਣਾ ਆਡੀਸ਼ਨ ਲਿੱਤਾ ਸੀ, ਸਿਲੈਕਟ ਕਰ ਲਿਆ ਸੀ ਉਹਨਾਂ ਨੇ?
ਹਾਂਜੀ। ਹਾਂਜੀ।
ਕਿੰਨੇ ਬੱਚੇ ਆਏ ਸੀਗੇ? ਤੇ ਮੰਮੀ ਨੂੰ ਤੁਸੀਂ ਦੱਸਿਆ ਸੀਗਾ ਕਿ ਜਦੋਂ ਮੰਮੀ ਮੈਂ ਵੀ ਇਹ ਫਿਲਮ ਕਰਨੀ ਹੈ, ਦੀਦੀ ਮੇਰੇ ਕਰਦੇ ਨੇ, ਮੈਂ ਵੀ ਕਰਨੇ ਆ, ਤੇ ਮੰਮਾ ਨੇ ਕੀ ਕਿਹਾ?
ਕਰ ਲਓ, ਕਰ ਲਓ, ਅਰਦਾਸ ਮੂਵੀ ਵਾਲੀ ਗੁਰਮੇਹਰ ਨੂੰ ਬੁਲਾਓ।
ਕਹਿੰਦੇ ਕਹਿੰਦੇ ਹੋਣਗੇ ਮੈਂ ਸਾਡੀ ਫਰੈਂਡ ਐਕਟਰ ਬਣ ਗਈ।
ਹਾਂਜੀ।
ਮਜ਼ਾ ਆਉਂਦਾ ਸੀ?
ਹਾਂਜੀ।
ਇਸ ਜਿਸ ਦੇ ਵਿੱਚ ਪਰਿਵਾਰ ਦਿਖਾਇਆ ਗਿਆ, ਇੱਕ ਜਿਹੜੀ ਲੜਕੀ ਵੱਲੋਂ ਛੋਟਾ ਇੱਕ ਰੋਲ ਜਿਹੜਾ ਬੱਚੀ ਦਾ ਅਦਾ ਕੀਤਾ ਗਿਆ, ਉਹ ਸਾਡੇ ਨਾਲ ਮੌਜੂਦ ਨੇ। ਗਿੱਪੀ ਗਰੇਵਾਲ ਜੀ, ਉਹਨਾਂ ਦਾ ਕਿੱਦਾਂ ਦਾ, ਮਤਲਬ ਕਿ ਵਧੀਆ ਰਿਹਾ? ਉਹਨਾਂ ਨੂੰ ਮਿਲੇ ਸੀਗੇ ਤੁਸੀਂ? ਕਿਸ ਤਰ੍ਹਾਂ ਦਾ?
ਹਾਂਜੀ, ਉਹਨਾਂ ਨਾਲ ਮੇਰੇ ਸੀਨ ਤਾਂ ਮੈਂ ਪਹਿਲੇ ਸ਼ਾਟ 'ਚ ਹੀ ਖਤਮ।
ਵਨ ਟੇਕ ਜੀ?
ਹਾਂਜੀ।
ਤੇ ਕਿਸ ਤਰ੍ਹਾਂ, ਮਤਲਬ ਕਿ ਮੁਸ਼ਕਿਲ ਨਹੀਂ ਹੁੰਦਾ ਸੀ, ਕਿਉਂਕਿ ਤੁਹਾਡੀ ਏਜ ਇੰਨੀ ਛੋਟੀ ਹੈ ਤੇ ਡਾਇਲੋਗਸ ਯਾਦ ਕਰਨਾ ਮੁਸ਼ਕਿਲ ਨਹੀਂ ਆਉਂਦੀ ਸੀ?
ਮੈਨੂੰ ਸਾਰੇ ਬਹੁਤ ਪਿਆਰ ਕਰਦੇ ਸੀ, ਮੈਨੂੰ ਬਹੁਤ ਮਜ਼ਾ ਆਇਆ। ਜੈਸਮੀਨ ਦੀਦੀ ਮੇਰੇ ਫੇਵਰੇਟ ਸੀ, ਉਹਨਾਂ ਨਾਲ ਮੈਂ ਖੇਡਦੀ ਸੀ, ਰੇਸ ਲਾਉਂਦੀ ਸੀ, ਮਜ਼ਾ ਆਇਆ।
ਅੱਛਾ। ਹੂੰ ਹੂੰ
ਪਹਿਲਾਂ ਮੇਰੇ ਸਿਸਟਰ ਐਕਟਿੰਗ ਕਰਦੀ ਸੀ, ਕੈਟ ਮੂਵੀ 'ਚ ਆਏ ਸੀ ਉਹ।
ਹੂੰ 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 ਹੂੰ
ਉਸ ਤੋਂ ਬਾਅਦ ਮੈਂ ਕਿਹਾ ਮੈਂ ਵੀ ਆਉਂਦੀ ਹਾਂ, ਤਾਂ ਮੈਂ ਵੀ ਸ਼ੁਰੂ ਕਰਤਾ।
ਅੱਛਾ। ਅਹ ਕੋਈ ਆਡੀਸ਼ਨ ਵਗੈਰਾ ਦਿੱਤੇ ਤੁਸੀਂ?
ਹਾਂਜੀ, ਗਿੱਪੀ ਸਰ ਨੇ ਮੇਰਾ ਆਡੀਸ਼ਨ ਲਿਆ ਸੀ, ਉਸ ਤੋਂ ਬਾਅਦ ਮੈਂ ਸਿਲੈਕਟ ਹੋ ਗਈ, ਤਾਂ ਮੈਂ ਕਰ ਰਹੀ ਹਾਂ ਇਹ ਮੂਵੀ।
ਅੱਛਾ। ਹੂੰ। ਅੱਛਾ।
ਹਾਂ, ਫਸਟ ਟਾਈਮ ਜਨੂਨ ਸੀਰੀਅਲ ਕੀਤਾ ਸੀ ਕਲਰਸ ਚੈਨਲ 'ਤੇ।
ਅੱਛਾ।
ਉਸ ਤੋਂ ਬਾਅਦ ਮੈਂ ਇੱਕ ਮੂਵੀ ਕੀਤੀ ਸੀ ਨਾਰਵੇ।
ਅੱਛਾ।
ਉਸ ਤੋਂ ਬਾਅਦ ਮੈਂ ਕੀਤੀ ਅਰਦਾਸ ਸਰਬੱਤ ਦੇ।
ਵੈਸੇ ਦੇਖਿਆ ਜਾਵੇ ਤਾਂ ਹਜੂਰ ਸਾਹਿਬ ਅੱਜ ਤੱਕ ਵੀ ਕਿਸੇ ਫਿਲਮ ਦੇ ਵਿੱਚ ਕਦੀ ਨਹੀਂ ਦਿਖਾਇਆ ਗਿਆ, ਜਿਸ ਹਿਸਾਬ ਨਾਲ ਫਸਟ ਟਾਈਮ ਹੋਇਆ ਵਾ।
ਹਾਂਜੀ। ਹਾਂਜੀ ਹਾਂਜੀ, ਇਹ ਪਹਿਲੀ ਵਾਰੀ ਹੋਇਆ, ਹਜ਼ੂਰ ਸਾਹਿਬ ਜਾ ਕੇ ਸ਼ੂਟ ਹੋਇਆ ਔਰ ਸਾਡੀ ਗੁਰਮੇਹਰ ਨਾਲ ਗਈ ਹੈ, ਸਾਡੇ ਲਈ ਤਾਂ ਇਹੀ ਬਹੁਤ ਕੁਛ ਹੈ।
ਵੈਸੇ ਪੇਰੈਂਟਸ ਨੂੰ ਕੀ ਇੱਕ ਮੈਸੇਜ ਦੇਣਾ ਚਾਹੋਗੇ? Because ਅੱਜ ਕੱਲ੍ਹ ਕਹਿੰਦੇ ਨੇ ਕਿ ਮੁੰਡਿਆਂ ਨੂੰ ਅੱਗੇ ਕਰਨਾ ਚਾਹੀਦਾ, ਪਰ ਤੁਹਾਡੇ ਬੱਚੇ ਬੇਟੀਆਂ ਨੇ, ਬੇਟੀਆਂ ਨੇ ਨਾਮ ਰੋਸ਼ਨ ਕਰਤਾ। ਤੁਸੀਂ ਕਹਿ ਵੀ ਰਹੇ ਹੋ ਬੱਚਿਆਂ ਦੇ ਨਾਂ ਤੋਂ ਮੈਨੂੰ ਪਛਾਣਿਆ ਜਾਂਦਾ, ਉਹਨਾਂ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ?
ਜਿਨ੍ਹਾਂ ਲੋਕਾਂ ਨਾਲ ਫੋਟੋ ਕਲਿੱਕ ਕਰਨਾ ਵੀ ਬੜੀ ਵੱਡੀ ਗੱਲ ਹੈ, ਮੇਰੀ ਬੇਟੀ ਟਾਈਮ ਸਪੈਂਡ ਕਰਕੇ ਆਈ ਹੈ, it's too much.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ B H P news Punjabi ਤੇ ਮੈਂ ਹਾਂ ਤੁਹਾਡੇ ਨਾਲ ਵੰਸ਼ਦੀਪ ਸਿੰਘ ਕੰਵਲ। Gippy Grewal ਦੀ ਇੱਕ ਨਵੀਂ ਫਿਲਮ ਆ ਰਹੀ ਹੈ ਅਰਦਾਸ ਕਰੋ ਸਰਬੱਤ ਦੇ ਭਲੇ ਦੀ, ਤੇ ਇਹ ਜਿਹੜੀ ਫਿਲਮ ਨੂੰ ਹੈ ਅੱਜ ਰਿਲੀਜ਼ ਹੋ ਚੁੱਕੀ ਹੈ ਤੇ ਲੋਕੀ ਬਹੁਤ ਪਿਆਰ ਕਰ ਰਹੇ ਨੇ। ਤੇ ਉਸ ਦੇ ਵਿੱਚ ਇੱਕ ਲੜਕੀ ਦਾ ਰੋਲ, ਛੋਟੇ ਇੱਕ ਚਾਈਲਡ ਆਰਟਿਸਟ ਦਾ ਜਿਹੜਾ ਰੋਲ ਹੈ ਇੱਕ ਅਦਾ ਕੀਤਾ ਜਾ ਰਿਹਾ, ਜਿਸ ਕੁੜੀ ਵੱਲੋਂ, ਕੁੜੀ ਅੰਮ੍ਰਿਤਸਰ ਦੀ ਹੀ ਹੈ ਤੇ ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ, ਕਿਉਂਕਿ ਗਿੱਪੀ ਗਰੇਵਾਲ ਜੀ ਦੀ ਜਿਹੜੀ ਫਿਲਮ ਹੈ ਹਮੇਸ਼ਾ ਪਰਿਵਾਰਿਕ ਹੀ ਹੁੰਦੀ ਹੈ, ਲੋਕੀ ਵੇਖਦੇ ਨੇ, ਕਾਮੇਡੀ ਵੀ ਹੁੰਦੀ ਹੈ, ਪਰਿਵਾਰਿਕ ਵੀ ਹੁੰਦੀ ਹੈ। ਤੇ ਇਸ ਜਿਸ ਦੇ ਵਿੱਚ ਪਰਿਵਾਰ ਦਿਖਾਇਆ ਗਿਆ, ਇੱਕ ਜਿਹੜੀ ਲੜਕੀ ਵੱਲੋਂ ਛੋਟਾ ਇੱਕ ਰੋਲ ਜਿਹੜਾ ਬੱਚੀ ਦਾ ਅਦਾ ਕੀਤਾ ਗਿਆ, ਉਹ ਸਾਡੇ ਨਾਲ ਮੌਜੂਦ ਨੇ ਤੇ ਗੱਲਬਾਤ ਕਰ ਲੈਂਦੇ ਹਾਂ ਆਖਿਰ ਕਿਸ ਤਰ੍ਹਾਂ ਚਾਂਸ ਮਿਲਿਆ, ਕਿਵੇਂ ਦਾ ਲੱਗਿਆ ਗਿੱਪੀ ਗਰੇਵਾਲ ਉਹਨਾਂ ਦੀ ਟੀਮ ਉਹਨਾਂ ਨਾਲ ਕੰਮ ਕਰਕੇ, ਸਾਰੀ ਗੱਲਬਾਤ ਕਰਨੇ ਆ। ਤੇ ਮਤਲਬ ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੇਹਰ ਕੌਰ, ਅੰਮ੍ਰਿਤਸਰ ਪੰਜਾਬ ਤੋਂ।
ਅੱਛਾ, ਤੇ ਕਿਸ ਤਰ੍ਹਾਂ ਪਹਿਲੀ ਗੱਲ ਤੇ ਫਿਲਮ ਆ ਰਹੀ ਹੈ ਤੁਹਾਡੀ ਤੇ ਕਿਵੇਂ ਦਾ ਲੱਗ ਰਿਹਾ, ਪਹਿਲਾਂ ਮਹਿਸੂਸ ਕਿੱਦਾਂ ਦਾ ਹੋ ਰਿਹਾ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ, ਸਾਰੇ ਕੰਗ੍ਰੈਚੁਲੇਸ਼ਨ, ਸਾਰੇ ਬਹੁਤ ਪਿਆਰ ਕਰਦੇ।
ਅੱਛਾ, ਤੇ ਫਸਟ ਟਾਈਮ ਤੁਸੀਂ ਕਿਹੜਾ ਪ੍ਰੋਜੈਕਟ ਕੀਤਾ ਸੀਗਾ ਆਪਣਾ ਫਸਟ ਟਾਈਮ?
ਮੈਂ ਫਸਟ ਟਾਈਮ ਜਨੂਨ ਸੀਰੀਅਲ ਕੀਤਾ ਸੀ ਕਲਰਸ ਚੈਨਲ ਤੇ।
ਅੱਛਾ।
ਉਸ ਤੋਂ ਬਾਅਦ ਮੈਂ ਇੱਕ ਮੂਵੀ ਕੀਤੀ ਸੀ ਨਾਰਵੇ।
ਅੱਛਾ।
ਉਸ ਤੋਂ ਬਾਅਦ ਮੈਂ ਕੀਤੀ ਅਰਦਾਸ ਸਰਬੱਤ ਦੇ।
ਅੱਛਾ, ਤੇ ਅ, ਕਿਸ ਦਾ ਲੱਗਿਆ ਫਿਲਮ ਦੇ ਵਿੱਚ ਕੰਮ ਕਰਕੇ, ਕਿਉਂਕਿ ਇੰਨੇ ਵੱਡੇ ਐਕਟਰਸ ਨੇ ਫਸਟ ਟਾਈਮ ਮਿਲੇ ਹੋਵੋਗੇ, ਕਿਵੇਂ ਦਾ ਲੱਗਾ ਉਹਨਾਂ ਨਾਲ ਕੰਮ ਕਰਕੇ, ਕਿੱਦਾਂ ਦਾ ਉਹਨਾਂ ਦਾ ਬਿਹੇਵੀਅਰ ਕਿੱਦਾਂ ਦਾ ਸੀਗਾ, ਕਿੱਦਾਂ ਦਾ ਨੇਚਰ ਕਿੱਦਾਂ ਸੀਗਾ, ਕਿਵੇਂ ਸਾਰੇ ਡੀਲ ਕਰਦੇ ਸੀਗੇ?
ਮੈਨੂੰ ਸਾਰੇ ਬਹੁਤ ਪਿਆਰ ਕਰਦੇ ਸੀ, ਮੈਨੂੰ ਬਹੁਤ ਮਜ਼ਾ ਆਇਆ। ਜੈਸਮੀਨ ਦੀਦੀ ਮੇਰੇ ਫੇਵਰੇਟ ਸੀ, ਉਹਨਾਂ ਨਾਲ ਮੈਂ ਖੇਡਦੀ ਸੀ, ਰੇਸ ਲਾਉਂਦੀ ਸੀ, ਮਜ਼ਾ ਆਇਆ।
ਅੱਛਾ। ਹੂੰ ਹੂੰ। ਤੇ ਅ, ਅ, ਜਿਹੜਾ ਉਹਨਾਂ ਦੇ ਫਿਲਮ ਦਾ ਵਿੱਚ ਦਿਖਾਇਆ ਗਿਆ ਗੁਰਦੁਆਰੇ ਤੱਕ ਦਾ ਟੂਰ ਸੀਗਾ, ਬਹੁਤ ਲੰਬਾ ਸਮ- ਸਮਾਂ ਹੋਣਾ ਵਾ, ਕਿਸ ਤਰ੍ਹਾਂ ਦਾ ਕੀ ਇੰਜੋਇਮੈਂਟ ਕੀਤੀ ਸੈੱਟ ਉੱਤੇ ਉਹਨਾਂ ਸਾਰਿਆਂ ਨਾਲ ਮਿਲ ਕੇ?
ਹਾਂਜੀ। ਇੰਜੋਇਮੈਂਟ, ਮਜ਼ਾ ਆਇਆ, ਸਾਰਿਆਂ ਨਾਲ ਮਸਤੀ ਕਰਦੀ ਸੀ ਮੈਂ।
ਹੂੰ। ਤੇ Gippy Grewal ਜੀ ਉਹਨਾਂ ਦਾ ਕਿੱਦਾਂ ਦਾ, ਮਤਲਬ ਕਿ ਵਧੀਆ ਰਿਹਾ, ਉਹਨਾਂ ਨੂੰ ਮਿਲੇ ਸੀਗੇ ਤੁਸੀਂ? ਕਿਸ ਤਰ੍ਹਾਂ ਦਾ?
ਹਾਂਜੀ, ਉਹਨਾਂ ਨਾਲ ਮੇਰੇ ਸੀਨ।
ਅੱਛਾ, ਕਿੱਦਾਂ ਦਾ, ਮਤਲਬ ਕਿ ਵਧੀਆ ਉਹਨਾਂ ਦੇ ਨਾਲ ਡੀਲ?
ਹਾਂਜੀ, ਵਧੀਆ, ਬਹੁਤ ਵਧੀਆ।
ਤੇ ਤੇ ਅ, ਜਦੋਂ ਅਸੀਂ ਡਾਇਲੋਗਸ ਜਦੋਂ ਅਸੀਂ ਕਰਦੇ ਹਾਂ, ਰਿਹਰਸ ਕਰਦੇ ਹਾਂ ਹਨਾ, ਤੇ ਬਹੁਤ ਮੁਸ਼ਕਿਲ ਹੁੰਦਾ ਡਾਇਲੋਗਸ ਬੋਲਣ ਦਾ ਜਦੋਂ, ਕਿਉਂਕਿ ਆਡੀਅੰਸ ਦੇਖਦੀ ਹੈ, ਉਹਨਾਂ ਨੂੰ ਲੱਗਦਾ ਕਿ ਇੱਕ ਦੋ ਮਿੰਟ ਦਾ ਡਾਇਲੋਗ ਈਜ਼ੀ ਹੈ, ਪਰ ਉਹਦੇ ਪਿੱਛੇ ਹਾਰਡ ਵਰਕ ਬਹੁਤ ਹੁੰਦਾ। ਤੁਹਾਨੂੰ ਕਿੰਨਾ ਹਾਰਡ ਵਰਕ ਕਰਨਾ ਪਿਆ ਇਸ ਪਿੱਛੇ?
ਮੈਨੂੰ ਬਹੁਤ ਕਰਨਾ ਪਿਆ, ਯਾਦ ਕਰਨਾ ਸੀ, ਰਿਹਰਸਲ।
ਹੂੰ ਹੂੰ ਹੂੰ।
ਗਿੱਪੀ ਸਰ ਮੇਰੀ ਹੈਲਪ ਕਰਦੇ ਸੀ, ਤਾਂ ਮੈਂ ਪਹਿਲੇ ਸ਼ਾਟ 'ਚ ਹੀ ਖਤਮ।
ਅੱਛਾ। ਵਨ ਟੇਕ 'ਚ?
ਹਾਂਜੀ।
ਤੇ ਅ, ਕਿਸ ਤਰ੍ਹਾਂ, ਮਤਲਬ ਕਿ ਮੁਸ਼ਕਿਲ ਨਹੀਂ ਹੁੰਦਾ ਸੀ, ਕਿਉਂਕਿ ਤੁਹਾਡੀ ਏਜ ਇੰਨੀ ਛੋਟੀ ਹੈ ਤੇ ਡਾਇਲੋਗਸ ਯਾਦ ਕਰਨਾ ਮੁਸ਼ਕਿਲ ਨਹੀਂ ਆਉਂਦੀ ਸੀ?
ਆਂਦੀ ਸੀ, ਪਰ ਕਰ ਲੈਂਦੇ।
ਅੱਛਾ। ਅੱਛਾ, ਕਿਸ ਤਰ੍ਹਾਂ ਪਹਿਲਾਂ ਰਿਹਰਸ ਕਰਦੇ ਸੀਗੇ?
ਹਾਂਜੀ।
ਅੱਛਾ, ਤੇ ਫਿਰ ਵਨ ਟੇਕ 'ਚ ਹੀ ਦੇ ਦਿੰਦੇ ਸੀ?
ਹਾਂਜੀ।
ਮਜ਼ਾ ਆਇਆ ਕਿ ਮਤਲਬ ਫਿਲਮ ਕਰਕੇ?
ਹਾਂਜੀ, ਬਹੁਤ ਮਜ਼ਾ ਆਇਆ।
ਅੱਛਾ, ਤੇ ਅ, ਜੈਸਮੀਨ ਦੀ ਤੁਸੀਂ ਗੱਲ ਕੀਤੀ ਆ, ਬਹੁਤ ਤੁਹਾਡੀ ਵਧੀਆ ਬਣ ਰਹੀ, ਕੀ ਕੀ ਉਹਨਾਂ ਦਾ ਸੈੱਟ ਤੇ ਕੀ ਕੀ ਟਾਈਮ ਤੁਸੀਂ ਸਪੈਂਡ ਕੀਤਾ?
ਉਹਨਾਂ ਨਾਲ ਮੈਂ ਖੇਡਦੀ ਸੀ, ਰੇਸ ਲਾਉਂਦੀ ਸੀ, ਖਾਣਾ ਖਾਂਦੀ ਸੀ,
ਹੂੰ। ਅੱਛਾ।
ਗੱਲਾਂ ਕਰਦੀ ਸੀ, ਮਜ਼ਾ ਆਇਆ।
ਜੀ। ਤੇ ਅ, ਤੁਹਾਨੂੰ ਕਿੱਦਾਂ ਸ਼ੌਂਕ ਕਿੱਦਾਂ ਪਿਆ ਐਕਟਿੰਗ ਦਾ ਪਹਿਲਾਂ, ਕਿਸ ਤਰ੍ਹਾਂ ਮਤਲਬ ਕਿ ਤੁਸੀਂ ਐਕਟਿੰਗ ਤੋਂ ਹੁਣ ਫਿਲਮ ਦੇ ਵਿੱਚ ਆ ਰਹੇ ਹੋ, ਕਿਸ ਤਰ੍ਹਾਂ ਸ਼ੌਂਕ ਕਿੱਦਾਂ ਪਿਆ?
ਪਹਿਲਾਂ ਮੇਰੇ ਸਿਸਟਰ ਐਕਟਿੰਗ ਕਰਦੀ ਸੀ, ਕੈਟ ਮੂਵੀ 'ਚ ਆਏ ਸੀ ਉਹ।
ਹੂੰ ਹੂੰ ਹੂੰ।
ਉਸ ਤੋਂ ਬਾਅਦ ਮੈਂ ਕਿਹਾ ਮੈਂ ਵੀ ਆਉਂਦੀ ਹਾਂ, ਤਾਂ ਮੈਂ ਵੀ ਸ਼ੁਰੂ ਕਰਤਾ।
ਅੱਛਾ। ਅ, ਕੋਈ ਆਡੀਸ਼ਨ ਵਗੈਰਾ ਦਿੱਤੇ ਤੁਸੀਂ?
ਹਾਂਜੀ, ਗਿੱਪੀ ਸਰ ਨੇ ਮੇਰਾ ਆਡੀਸ਼ਨ ਲਿਆ ਸੀ, ਉਸ ਤੋਂ ਬਾਅਦ ਮੈਂ ਸਿਲੈਕਟ ਹੋ ਗਈ, ਤਾਂ ਮੈਂ ਕਰ ਰਹੀ ਹਾਂ ਇਹ ਮੂਵੀ।
ਅੱਛਾ। ਹੂੰ। ਅੱਛਾ, ਕੀ ਆਡੀਸ਼ਨ ਦੇ ਵਿੱਚ ਕੀ ਕਿਸ ਤਰ੍ਹਾਂ ਦਾ ਤੁਸੀਂ ਆਡੀਸ਼ਨ ਦਿੱਤਾ ਸੀਗਾ ਆਪਣਾ?
ਆਡੀਸ਼ਨ ਹੁਣ ਤਾਂ ਭੁੱਲ ਗਈ।
ਹੂੰ। ਅੱਛਾ, ਪੁਰਾਣਾ ਆਡੀਸ਼ਨ ਲਿੱਤਾ ਸੀ, ਸਿਲੈਕਟ ਕਰ ਲਿਆ ਸੀ ਉਹਨਾਂ ਨੇ?
ਹਾਂਜੀ। ਹਾਂਜੀ।
ਕਿੰਨੇ ਬੱਚੇ ਆਏ ਸੀਗੇ?
ਬਹੁਤ ਸਾਰੇ ਆਏ ਸਨ, ਚੰਡੀਗੜ੍ਹ ਗਏ ਸੀ ਆਪਾਂ।
ਹੂੰ। ਅੱਛਾ, ਤੇ ਤੁਸੀਂ ਐਕਟਿੰਗ ਕਰਦੇ ਹੋ, ਮੰਮੀ ਪਾਪਾ ਸਪੋਰਟ ਕਰਦੇ ਨੇ ਪੂਰਾ?
ਹਾਂਜੀ, ਬਹੁਤ ਕਰਦੇ।
ਕੌਣ ਨਾਲ ਗਿਆ ਸੀਗਾ?
ਪਾਪਾ।
ਤੇ ਮੰਮਾ?
ਮੰਮਾ ਘਰ।
ਅੱਛਾ, ਮੰਮਾ ਨਹੀਂ ਜਾਂਦੇ?
ਨਹੀਂ।
ਤੇ ਨਹੀਂ, ਮੰਮੀ ਨੂੰ ਤੁਸੀਂ ਦੱਸਿਆ ਸੀਗਾ ਕਿ ਜਦੋਂ ਮੰਮੀ ਮੈਂ ਵੀ ਇਹ ਫਿਲਮ ਕਰਨੀ ਹੈ, ਦੀਦੀ ਮੇਰੇ ਕਰਦੇ ਨੇ, ਮੈਂ ਵੀ ਕਰਨੇ ਆ, ਤੇ ਮੰਮਾ ਨੇ ਕੀ ਕਿਹਾ?
ਕਰ ਲਓ, ਕਰ ਲਓ।
ਕਰ। ਅੱਛਾ, ਤੇ ਅਸੀਂ ਅਹ, ਜਿਸ ਤਰ੍ਹਾਂ ਕਿ ਦੇਖਿਆ ਕਿ ਮੰਮੀ ਦੀ ਗੱਲ ਕੀਤੀ ਗਈ ਹੈ ਕਿ ਮੰਮਾ ਇਹ ਕਹਿੰਦੇ ਨੇ ਕਿ ਬੜੇ ਮੰਮੀ ਨੇ ਕਿਹਾ ਸੀ, ਕਿਉਂਕਿ ਸਿਸਟਰ ਕਰਦੀ ਸੀਗੀ ਤੇ ਮੰਮੀ ਵੀ ਨਾਲ ਕੇ ਸਪੋਰਟ ਕਰਦੇ ਹੁੰਦੇ ਨੇ, ਤੇ ਉਹਨਾਂ ਦੇ ਮਾਤਾ ਜੀ ਵੀ ਨਾਲ ਨੇ ਸਾਡੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਤੇ ਪਹਿਲਾਂ ਤਾਂ ਮੈਮ ਤੁਹਾਨੂੰ ਬਹੁਤ ਬਹੁਤ ਕੰਗ੍ਰੈਚੁਲੇਸ਼ਨਸ, ਬੇਟੀ ਫਿਲਮ 'ਚ ਆ ਰਹੀ ਹੈ।
Thank you sir, thank you, thank you so much.
ਤੇ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ, ਬੱਚੀ ਮੈਂ ਦੇਖ ਰਿਹਾ ਇੰਨੀ ਛੋਟੀ ਉਮਰ 'ਚ ਫਿਲਮ 'ਚ ਆਉਣਾ, ਉਹ ਵੀ ਇੰਨੇ ਵੱਡੇ ਐਕਟਰਸ ਦੇ ਨਾਲ, ਤੁਹਾਨੂੰ ਕਿੱਦਾਂ ਦਾ ਲੱਗਿਆ?
ਬਹੁਤ ਵਧੀਆ ਲੱਗ ਰਿਹਾ ਸਰ, ਸਪੈਸ਼ਲੀ ਗਿੱਪੀ ਸਰ ਦੀ ਟੀਮ ਨਾਲ, ਇੰਨੇ ਵੱਡੇ ਆਰਟਿਸਟ ਨਾਲ ਕੰਮ ਕਰਕੇ ਆਈ ਹੈ। ਇਹ ਸਾਡੇ ਲਈ ਤੇ ਵੈਸੇ ਵੀ ਇੱਕ ਬਲੈਸਿੰਗਸ ਤੋਂ ਘੱਟ ਨਹੀਂ ਹੈਗਾ।
ਹੂੰ ਹੂੰ।
ਔਰ ਸਭ ਤੋਂ ਮੇਨ ਗੱਲ ਹੈ ਕਿ ਇਹਨੂੰ ਹਜ਼ੂਰ ਸਾਹਿਬ ਨਾਲ ਲੈ ਕੇ ਗਏ ਆ।
ਅ- ਅੱਛਾ।
ਸ਼ਾਇਦ ਇਹਦੀ ਕਿਸਮਤ 'ਚ ਹਜ਼ੂਰ ਸਾਹਿਬ ਜਾਣਾ ਸੀ।
ਫਿਲਮ ਦੇ ਰਾਹੀਂ ਜਾਣਾ ਲਿਖਿਆ।
ਹਾਂ, ਬਿਲਕੁਲ ਬਿਲਕੁਲ, ਗਿੱਪੀ ਸਰ ਨੇ ਇਹਨੂੰ ਸਪੈਸ਼ਲੀ ਇੰਨੇ ਬੱਚਿਆਂ 'ਚੋਂ ਇਹਨੂੰ ਚੂਜ਼ ਕੀਤਾ ਹੈ, ਤੋ ਅਸੀਂ ਤੇ ਗਿੱਪੀ ਸਰ ਦੇ ਹਮੇਸ਼ਾ ਹੀ ਸ਼ੁਕਰਗੁਜ਼ਾਰ ਰਵਾਂਗੇ।
ਹੂੰ। ਵੈਸੇ ਦੇਖਿਆ ਜਾਵੇ ਤਾਂ ਹਜੂਰ ਸਾਹਿਬ ਅੱਜ ਤੱਕ ਵੀ ਕਿਸੇ ਫਿਲਮ ਦੇ ਵਿੱਚ ਕਦੀ ਨਹੀਂ ਦਿਖਾਇਆ ਗਿਆ, ਜਿਸ ਹਿਸਾਬ ਨਾਲ ਫਸਟ ਟਾਈਮ ਹੋਇਆ ਵਾ।
ਹਾਂਜੀ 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 ਹਾਂਜੀ, ਇਹ ਪਹਿਲੀ ਵਾਰੀ ਹੋਇਆ ਹਜ਼ੂਰ ਸਾਹਿਬ ਜਾ ਕੇ ਸ਼ੂਟ ਹੋਇਆ ਔਰ ਸਾਡੀ ਗੁਰਮੇਹਰ ਨਾਲ ਗਈ ਹੈ, ਸਾਡੇ ਲਈ ਤੇ ਇਹੀ ਬਹੁਤ ਕੁਛ ਹੈ।
ਵੈਸੇ ਇਹਨਾਂ ਦੀ ਫਿਲਮ ਦਾ ਇੱਕ ਟੌਪਿਕ ਦੇ ਵਿੱਚ ਡਾਇਲੋਗ ਵੀ ਮੈਂ ਸੁਣਿਆ ਕਿ ਧੀਆਂ ਦੇ ਉੱਤੇ ਡਾਇਲੋਗ ਦਾ, ਤੇ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ?
ਹੂੰ ਹੂੰ
ਮੈਂ ਦੇਖਦਾ ਕਿ ਅੱਜ ਕੱਲ੍ਹ ਤਾਂ ਕਈ ਲੋਕੀ ਨਹੀਂ ਧੀਆਂ ਨੂੰ ਸਪੋਰਟ ਕਰਦੇ, ਤੁਸੀਂ ਕਰ ਰਹੇ ਹੋ, ਕਿਸ ਤਰ੍ਹਾਂ ਦਾ ਲੱਗਦਾ?
ਅਸੀਂ ਤੇ ਬਹੁਤ ਕਰਦੇ ਹਾਂ, ਸਾਨੂੰ ਤਾਂ ਲੋਕ ਜਾਣਦੇ ਹੀ ਗੁਰਅਹਿਮਦ ਗੁਰਮੇਹਰ ਦੇ ਪੇਰੈਂਟਸ ਦੇ ਨਾਮ ਤੇ ਹੈ, ਸਾਡੀ ਤੇ ਪਹਿਚਾਣ ਹੀ ਇਹ ਦੋਨੋਂ ਹੈ।
ਹੂੰ
ਤੋ ਓਬਵੀਅਸਲੀ ਆਪਾਂ ਤੇ ਚਾਹਾਂਗੇ ਕਿ ਗਰਲਸ ਪਾਵਰ ਬੈਸਟ ਹੈ ਔਰ ਇਸ ਮੂਵੀ ਦੀ ਸਟੋਰੀ ਵੀ ਕੁਛ ਇਸ ਤਰ੍ਹਾਂ ਦੀ ਹੈ ਜੋ ਇਹ ਰੋਲ ਪਲੇ ਕਰਦੀ ਪਈ ਹੈ ਔਰ ਲੋਕਾਂ ਨੂੰ ਬਹੁਤ ਪਸੰਦ ਆਏਗਾ।
ਹੂੰ ਹੂੰ। ਤੇ ਮੈਮ ਵੈਸੇ ਦੇਖਿਆ ਜਾਵੇ ਤਾਂ ਅਕਸਰ ਹੀ ਬੱਚਿਆਂ ਦੀ ਜਿਹੜੀ ਕਹਿੰਦੇ ਰੁਚੀ ਬਚਪਨ 'ਚ ਹੀ ਪਤਾ ਲੱਗ ਜਾਂਦੀ ਹੈ ਜੀ ਕਿ ਹਾਂ ਬੱਚਾ ਮੇਰਾ ਆਹ ਕਰ ਰਿਹਾ, ਕਿਵੇਂ ਕਹਿੰਦੇ ਮਿਊਜ਼ਿਕ ਦੇ ਵਿੱਚ ਕਦੀ ਹੈ ਨਾ ਇੰਟਰਸਟ ਦਿਖਣ ਲੱਗ ਪੈਂਦਾ, ਤੇ ਤੁਹਾਨੂੰ ਕਿਸ ਤਰ੍ਹਾਂ ਬੱਚੇ, ਕਿਉਂਕਿ ਮਾਂ ਨੂੰ ਬੜੀ ਛੇਤੀ ਪਛਾਣ ਹੋ ਜਾਂਦੀ ਕਿ ਮੇਰੇ ਬੱਚੇ ਨੂੰ ਆਹ ਇੰਟਰਸਟ ਆ ਰਿਹਾ, ਤੁਹਾਨੂੰ ਕਿੱਦਾਂ ਹੋਈ ਸੀ?
ਦੇਖੋ ਸਰ, ਐਜੂਕੇਸ਼ਨ ਤੇ ਸਭ ਤੋਂ ਉੱਪਰ ਹੈ, ਐਜੂਕੇਸ਼ਨ ਤੇ ਦਾ ਕੋਈ ਸਬਸਟੀਚਿਊਟ ਹੀ ਨਹੀਂ ਹੈ, ਹੈ ਨਾ।
ਜੀ।
ਸਟੱਡੀ ਤੇ ਪਹਿਲੇ ਹੈ, ਤੋ ਸਟੱਡੀ 'ਚ ਬਹੁਤ ਹੀ ਅੱਛੀਆਂ ਦੋਨੋਂ, ਪਰ ਇਹ ਤੇ ਸਾਈਡ ਬਾਏ ਸਾਈਡ ਹੈ, ਇਹਨਾਂ ਦਾ ਪੈਸ਼ਨ ਹੈ, ਜਿੰਨੀ ਦੇਰ ਇਹ ਕਰਨਾ ਚਾਹਣਗੇ ਕੰਟੀਨਿਊਟੀ ਰੱਖਣਗੇ।
ਹੂੰ ਹੂੰ। ਅੱਛਾ, ਨਹੀਂ ਐਕਟਿੰਗ ਵਗੈਰਾ ਦਾ ਕਿਸ ਤਰ੍ਹਾਂ ਸ਼ੌਂਕ ਹੈ, ਕੋਈ ਫੈਮਿਲੀ 'ਚ ਹੈ ਜਾਂ ਨਹੀਂ?
ਨਹੀਂ, ਸਾਡੀ ਫੈਮਿਲੀ 'ਚ ਕੋਈ ਨਹੀਂ ਆ। ਮੇਰੀ ਐਕਚੁਅਲੀ ਐਲਡਰ ਡਾਟਰ ਗੁਰਅਹਿਮਦ ਨੇ ਕੈਟ ਵੈਬ ਸੀਰੀਜ਼ ਕੀਤੀ ਸੀ, ਉਹ ਪਹਿਲੇ ਮਾਡਲਿੰਗ ਕਰਦੀ ਸੀ, ਡਾਂਸ ਕਰਦੀ ਸੀ, ਤੇ ਉਸ ਤੋਂ ਬਾਅਦ ਇਹਨੂੰ ਲੱਗਾ ਕਿ ਮਮਾ ਮੈਂ ਕਦੋਂ ਸਕਰੀਨ 'ਤੇ ਆਵਾਂਗੀ।
ਅੱਛਾ।
ਇਹਨੇ ਆਡੀਸ਼ਨ ਦਿੱਤਾ ਜਨੂਨੀਅਤ ਸੀਰੀਅਲ ਦਾ ਔਰ ਉਹਦੇ 'ਚ ਇਹਦੀ ਸਿਲੈਕਸ਼ਨ ਹੋਈ।
ਹੂੰ ਹੂੰ
ਉਸ ਤੋਂ ਬਾਅਦ ਇਹਨੂੰ ਕੈਮਰਾ ਫੇਸ ਕਰਨਾ ਆ ਗਿਆ ਔਰ ਡੇ ਬਾਏ ਡੇ ਹੋਰ ਵੀ ਪ੍ਰਪੋਜ਼ਲ ਆਉਂਦੇ ਆ, ਪਰ ਆਪਾਂ ਉਹੀ ਕਰਾਂਗੇ ਜੋ ਸਾਡੇ ਬੱਚੇ ਲਈ ਬੈਸਟ ਹੋਏਗਾ।
ਹੂੰ। ਓਕੇ। ਅੱਛਾ।
ਤੇ ਪੇਰੈਂਟਸ ਨੂੰ ਕੀ ਇੱਕ ਮੈਸੇਜ ਦੇਣਾ ਚਾਹੋਗੇ? Because ਅੱਜ ਕੱਲ੍ਹ ਕਹਿੰਦੇ ਨੇ ਕਿ ਮੁੰਡਿਆਂ ਨੂੰ ਅੱਗੇ ਕਰਨਾ ਚਾਹੀਦਾ, ਪਰ ਤੁਹਾਡੇ ਬੱਚੇ ਬੇਟੀਆਂ ਨੇ, ਬੇਟੀਆਂ ਨੇ ਨਾਮ ਰੋਸ਼ਨ ਕਰਤਾ।
ਹੂੰ
ਤੁਸੀਂ ਕਹਿ ਵੀ ਰਹੇ ਹੋ ਬੱਚਿਆਂ ਦੇ ਨਾਂ ਤੋਂ ਮੈਨੂੰ ਪਛਾਣਿਆ ਜਾਂਦਾ, ਉਹਨਾਂ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ?
ਹੂੰ ਸਰ, ਇਹ ਤੇ ਇਹ ਤੇ ਹੁਣ ਚਾਂਸ ਹੀ ਖਤਮ ਹੋ ਗਿਆ ਨਾ ਮੁੰਡੇ ਵਾਲਾ ਕਿ ਬੁਆਏਜ਼ ਸਭ ਤੋਂ ਪਹਿਲੇ।
ਹਮ,
ਗਰਲ ਪਾਵਰ ਤੇ ਹੈ ਹੀ ਹੈ ਓਬਵੀਅਸਲੀ।
ਹਮ,
ਜਿਵੇਂ ਕਹਿ ਰਹੀ ਹੈ ਜੈਸਮੀਨ ਦੀਦੀ ਮੇਰੇ ਫੇਵਰੇਟ ਹੈ, obviously she is also a girl, ਤੋ ਗਰਲਸ ਨੂੰ ਮੌਕਾ ਮਿਲਣਾ ਚਾਹੀਦਾ, ਕਿਉਂ ਨਹੀਂ ਮਿਲਣਾ ਚਾਹੀਦਾ?
ਹਮ, ਹਮ,
I think ਅੱਜ ਇਹ ਟੀ ਵੀ 'ਤੇ ਆ ਰਹੀ ਹੈ, ਅਰਦਾਸ ਮੂਵੀ 'ਚ ਗਈ ਹੈ, ਸ਼ਾਇਦ ਇਹ ਲੜਕਾ ਹੁੰਦੀ ਤੇ ਇਹਨੂੰ ਕਿੱਥੋਂ ਮੌਕਾ ਮਿਲਣਾ ਸੀ?
ਜੀ ਜੀ।
ਇਹ ਗਰਲ ਹੈ ਤਾਂ ਹੀ ਜਾ ਪਾਈ ਹੈ।
ਅੱਛਾ, ਤੇ ਮੈਮ ਕਹਿ ਰਹੇ ਨੇ ਕਿ ਬਹੁਤ ਹੈਲਪ ਕਰਦੇ ਰਹੇ ਨੇ ਹਨਾ, ਸ- ਸ- ਮਤਲਬ ਕਿ ਇੰਨਾ ਵੱਡਾ ਪ੍ਰੋਜੈਕਟ ਮਿਲਣਾ ਇਟਸ ਮਤਲਬ ਈਜ਼ੀ ਨਹੀਂ ਹੈ।
ਹੂੰ ਹੂੰ
ਮਤਲਬ ਬੱਚੇ ਨੂੰ ਡਾਇਲੋਗਸ ਕਹਿੰਦੇ ਮੈਂ ਵਨ ਟੇਕ 'ਚ ਹੀ ਦੇ ਦਿੰਦੀ ਸੀਗਾ। ਪ੍ਰੈਕਟਿਸ ਪ੍ਰੂਕਟਿਸ ਵੀ ਕਰਾਉਂਦੇ ਰਹੇ ਹੋ ਘਰ ਜੇ ਨਹੀਂ?
ਨਹੀਂ, ਅਸੀਂ ਘਰ ਨਹੀਂ ਕਰਾਉਂਦੇ ਆਲਰੇਡੀ। ਜਦੋਂ ਗਿੱਪੀ ਸਰ ਨੂੰ ਲੱਗਦਾ ਸੀ ਇਹਦੀ ਪ੍ਰੈਕਟਿਸ ਸਪੈਸ਼ਲੀ ਕਰਾਉਂਦੇ ਹੈ ਇਹਨੂੰ। ਸਾਰੇ ਸੈੱਟ ਦੇ ਉੱਤੇ ਸਾਰੇ ਪਿਆਰ ਕਰਦੇ ਸੀ।
ਹਮ,
ਮੈਂ ਹਮੇਸ਼ਾ ਫੋਨ 'ਤੇ ਪੁੱਛਦੀ ਸੀ ਬੱਚੇ, ਹਮੇਸ਼ਾ ਮਸਤੀ ਕਰਦੀ ਸੀ।
ਅੱਛਾ।
ਇੰਨੇ ਸੀਨੀਅਰ ਆਰਟਿਸਟ ਹੈ, ਪਦਮ ਸ਼੍ਰੀ ਨਿਰਮਲ ਰਿਸ਼ੀ ਮੈਮ ਇਹਦੇ ਨਾਲ ਸੀ, ਜਿਨ੍ਹਾਂ ਲੋਕਾਂ ਨਾਲ ਫੋਟੋ ਕਲਿੱਕ ਕਰਨਾ ਵੀ ਬੜੀ ਵੱਡੀ ਗੱਲ ਹੈ।
ਜੀ ਜੀ।
ਮੇਰੀ ਬੇਟੀ ਟਾਈਮ ਸਪੈਂਡ ਕਰਕੇ ਆਈ ਹੈ। It's too much, too much.
hmm, ਅੱਛਾ, ਤੇ ਮੈਮ ਦੇਖੋ, ਅ, ਵੇ ਕਹਿ ਰਹੇ ਕਿ ਸਿਸਟਰ ਵੀ ਕਰਦੀ ਰਹੀ ਹੈ ਹਨਾ, ਤੇ ਅਸੀਂ ਉਹ ਖੁਦ ਵੀ ਕਰਦੇ ਰਹੇ।
ਹੂੰ ਹੂੰ
ਹੁਣ ਅੱਗੇ ਵੇਖਿਆ ਜਾਵੇ ਤਾਂ ਬੱਚਿਆਂ ਨੂੰ ਬਹੁਤ ਡਿਫੀਕਲਟ ਹੁੰਦਾ ਨਾ ਕਿ ਅਸੀਂ ਕਿਸ ਤਰ੍ਹਾਂ ਰਾਹ ਦਿਖਾਉਣ ਵਾਲੇ ਪੇਰੈਂਟਸ ਹੁੰਦੇ ਨੇ, ਤੇ ਕੀ ਕੀ ਦੇਖਦੇ ਹੋ ਕਿ ਅੱਗੇ ਬੱਚਿਆਂ ਨੂੰ ਕਿੱਥੇ ਕੁ ਤੱਕ ਤੁਸੀਂ ਦੇਖਦੇ ਹੋ ਕਿ ਇਹ ਅੱਗੇ ਫਿਲਮਸ ਕਰਨਗੀਆਂ ਜਾਂ ਕਿੱਦਾਂ ਕੋਈ ਪ੍ਰੋਡਕਸ਼ਨ ਜਾਂ ਕੁਛ ਅੱਗੇ ਐਕਟਰਸ ਬਣਨਗੀਆਂ?
ਹੂੰ ਸਰ, ਜਿੰਨੀ ਦੇਰ ਤੱਕ ਇਹਨਾਂ ਦਾ ਇੰਟਰਸਟ ਹੋਏਗਾ, ਅੱਛੇ ਪ੍ਰੋਜੈਕਟ, ਅਰਦਾਸ ਮੂਵੀ ਵਰਗੇ ਪ੍ਰੋਜੈਕਟ ਮਿਲਣਗੇ ਤੇ ਓਬਵੀਅਸਲੀ ਇਹ ਜ਼ਰੂਰ ਕਰਨਗੇ।
ਹਮ,
ਜਿੱਥੇ ਲੱਗੇਗਾ ਕਿ ਨਹੀਂ, ਉੱਥੇ ਬਸ ਕੰਪਰੋਮਾਈਜ਼ ਨਹੀਂ।
ਹਮ, ਅੱਛਾ ਤੇ ਹਮ
ਐਂਡ ਪ੍ਰੋਜੈਕਟ ਨਾਲ ਕੋਈ ਨਹੀਂ, ਸਟੋਰੀ ਡਿਪੈਂਡ ਕਰਦੀ ਹੈ।
ਹਮ ਹਮ ਅੱਛਾ, ਤੇ ਇੱਕ ਉਹ ਸਵਾਲ ਹੈ ਪੁੱਛਣਾ ਸੀਗਾ ਮੈਂ, ਸਕੂਲ 'ਚ ਕਿੱਦਾਂ ਦਾ ਬਿਹੇਵ, ਮਤਲਬ ਕਿੱਦਾਂ ਬੱਚੇ ਮਿਲਦੇ ਨੇ ਕਿ ਟੀਚਰਾਂ ਦਾ ਕਿੱਦਾਂ ਦਾ ਹੁਣ ਰਿਹਾ ਵਾ ਫਿਲਮ ਤੋਂ?
ਸਾਰਾ ਕੁਝ ਵਧੀਆ ਹੈ।
ਅੱਛਾ।
ਕਹਿੰਦੇ ਮੂਵੀ ਕਦੋਂ ਆਣੀ, ਕੰਗ੍ਰੈਚੁਲੇਸ਼ਨਸ।
ਅੱਛਾ, ਤੇ ਟੀਚਰਸ ਵਗੈਰਾ, ਪ੍ਰਿੰਸੀਪਲ ਮੈਮ ਕਿੱਦਾਂ ਦਾ ਸਾਰੇ ਬੁਲਾਉਂਦੇ ਨੇ?
ਸਾਰੇ ਬਹੁਤ ਕੋਆਪਰੇਟ ਕਰਦੇ।
ਫਰੈਂਡਸ ਦਾ ਕੀ ਸੀਗਾ? ਕਹਿੰਦੇ
ਅਰਦਾਸ ਮੂਵੀ ਵਾਲੀ ਗੁਰਮੇਹਰ ਨੂੰ ਬੁਲਾਓ।
ਕਹਿੰਦੇ ਹੋਣਗੇ ਮੈਂ ਸਾਡੀ ਫਰੈਂਡ ਐਕਟਰ ਬਣ ਗਈ।
ਹਾਂਜੀ।
ਮਜ਼ਾ ਆਉਂਦਾ ਫਿਰ?
ਨਹੀਂ, ਸਕੂਲ ਲੈਵਲ 'ਤੇ ਮੀ ਸ਼ੈਲਜ਼ਾ ਟੰਡਨ ਪ੍ਰਿੰਸੀਪਲ ਮੈਮ ਹੈ, ਮਿਲੇਨੀਅਮ ਸਕੂਲ
ਹਾਂਜੀ, ਬਹੁਤ ਮਜ਼ਾ ਆਉਂਦਾ।
ਅੱਛਾ।
ਦੇ ਸਟਾਫ ਹੈ, ਇਹਨੂੰ ਬਹੁਤ ਜ਼ਿਆਦਾ ਕੋਆਪਰੇਟ ਕਰਦੇ ਆ, ਸਪੋਰਟ ਕਰਦੇ ਆ ਓਬਵੀਅਸਲੀ।
ਹਾਂਜੀ। ਹੂੰ ਹੂੰ।
ਤੋ ਇਕੱਲੇ ਪੇਰੈਂਟਸ ਕੁਛ ਨਹੀਂ ਕਰ ਸਕਦੇ ਜਿੰਨੀ ਦੇਰ ਟੀਚਰ ਸਪੋਰਟ ਨਹੀਂ ਕਰਦੇ।
ਅੱਛਾ ਮੈਮ, ਵੈਸੇ ਦੇਖਿਆ ਜਾਵੇ ਤਾਂ ਡਿਫੀਕਲਟੀ ਬਹੁਤ ਕਿਉਂਕਿ ਸ਼ੂਟਸ ਬਹੁਤ ਲੰਬੇ ਚੱਲਦੇ ਨੇ ਹਨਾ, ਰਹਿਣਾ ਹੁੰਦਾ, ਬੱਚੇ ਦਾ ਟੇਕ ਕੇਅਰ ਕਰਨਾ ਹੁੰਦਾ, ਕਿੰਨਾ ਕੁ ਡਿਫੀਕਲਟ ਹੁੰਦਾ ਉਹਦੇ 'ਚ?
ਸਰ, ਪੇਰੈਂਟਸ ਲਈ ਤਾਂ ਕੁਛ ਵੀ ਡਿਫੀਕਲਟ ਨਹੀਂ ਹੈ, ਅਗਰ ਅਸੀਂ ਆਪਣੇ ਬੱਚੇ ਨੂੰ ਸਪੋਰਟ ਕਰਨਾ ਚਾਹੀਏ ਤੇ ਕੁਛ ਵੀ ਡਿਫੀਕਲਟ ਨਹੀਂ ਹੈ।
ਹੂੰ ਹੂੰ ਹੂੰ
ਬਾਕੀ ਸਕੂਲ ਲੈਵਲ ਦੇ ਟੀਚਰਸ ਨੇ ਹਮੇਸ਼ਾ ਇਹਨੂੰ ਸਪੋਰਟ ਕੀਤਾ, ਇਹਦੀ ਸਟੱਡੀ ਦਾ ਕੋਈ ਵੀ ਇੱਕ ਪਰਸੈਂਟ ਵੀ ਲੋਸ ਨਹੀਂ ਹੈ।
ਹੂੰ ਹੂੰ। ਵੈਸੇ ਇਹਨਾਂ ਨੇ ਕਿਹਾ ਵਾ ਕਿ ਸਿਸਟਰ ਮੇਰੇ ਸੀਗੇ, ਉਹ ਕਰਦੇ ਰਹੇ ਸੀਗੇ। ਸਿਸਟਰ ਦਾ ਕਿੱਦਾਂ ਸੁਭਾਅ ਬਣਿਆ ਇੱਕ ਤਾਂ ਇਸ ਇੰਡਸਟਰੀ ਦੇ ਵਿੱਚ ਆਉਣ ਦਾ?
ਗੁਰਅਹਿਮਦ ਵੈਸੇ ਬਹੁਤ ਜ਼ਿਆਦਾ ਬਿਊਟੀਫੁਲ ਹੈ। ਉਹ ਪਹਿਲੇ ਮਾਡਲਿੰਗ ਕਰਦੀ ਸੀ, ਉਸ ਤੋਂ ਬਾਅਦ ਉਹ ਡਾਂਸ ਕਰਦੀ ਸੀ ਔਰ ਉਹਦੇ ਥਰੂ ਹੀ ਆਡੀਸ਼ਨ ਦਿੱਤਾ ਸੀ ਕੈਟ ਵੈਬ ਸੀਰੀਜ਼ ਦਾ।
ਹੂੰ ਹੂੰ।
ਉਹ ਅੰਮ੍ਰਿਤਸਰ 'ਚ ਹੀ ਸ਼ੂਟ ਸੀਗਾ, ਰਣਦੀਪ ਹੁੱਡਾ ਸਰ ਦੀ ਮੂਵੀ ਸੀ, ਅੱਛਾ ਪ੍ਰੋਜੈਕਟ ਸੀਗਾ।
ਅੱਛਾ। ਹੂੰ। ਮੈਮ, ਇੱਕ ਹੁੰਦਾ ਨਾ ਕਿ reach, how to we can reach there ਹਨਾ, ਮਤਲਬ ਕਿ ਇੱਕ ਉਹਨਾਂ ਦੇ ਤੱਕ ਰੀਚ ਕਿੱਦਾਂ ਮਤਲਬ ਪਹੁੰਚੀ ਸੀ ਤੁਸੀਂ ਜਾਂ ਕਿੱਦਾਂ ਉਹਨਾਂ ਵੱਲੋਂ ਓਪਰਚੁਨਿਟੀ ਆਈ ਸੀ ਕਿ ਤੁਸੀਂ ਉਹਨਾਂ ਨੂੰ ਉਹ ਕੀਤਾ ਸੀ।
ਉਹਨਾਂ ਵੱਲੋਂ ਹੀ ਓਪਰਚੁਨਿਟੀ ਆਈ ਸੀ। ਉਸ ਤੋਂ ਬਾਅਦ ਆਡੀਸ਼ਨ, ਆਫਟਰ ਆਡੀਸ਼ਨ ਤੇ ਵੇਖੋ ਦੇਣਾ ਹੀ ਪੈਂਦਾ।
ਹਾਂ।
ਆਡੀਸ਼ਨ 'ਚ ਅਗਰ ਸੈੱਟ ਹੋ ਪਾਏਗਾ ਬੱਚਾ, ਇੰਨਾ ਬੱਚਾ ਆਡੀਸ਼ਨ ਦਿੰਦਾ, ਸਿਲੈਕਟ ਤੇ ਵੇਖੋ ਇੱਕ ਹੀ ਹੋਣਾ ਨਾ, ਤੋ ਉਹਦੇ ਥਰੂ ਹੀ ਬਾਈ ਆਡੀਸ਼ਨ ਹੀ ਹੋਈ ਹੈ ਸਿਲੈਕਸ਼ਨ।
ਹੂੰ ਹੂੰ ਤੇ ਰਿਸ਼ਤੇਦਾਰਾਂ ਦਾ ਕਿੱਦਾਂ ਦਾ ਮਾਹੌਲ ਹੈ? ਰਿਸ਼ਤੇਦਾਰ ਤੇ ਮਤਲਬ ਇੱਕ ਹੁੰਦਾ ਨਾ ਕਿ ਜਦੋਂ ਪਹਿਲਾਂ ਦੇ ਰਿਸ਼ਤੇਦਾਰ ਕਦੀ ਕੋਈ ਬੁਲਾਉਂਦਾ ਹੀ ਨਹੀਂ, ਜਦੋਂ ਫ- ਕਿਸੇ ਨਾਮ ਹੋ ਜਾਂਦਾ ਫਿਰ ਤੇ ਹਾਂਜੀ ਜੀ ਕੀ ਹਾਲ ਚਾਲ ਹੈ, ਸਾਡੇ ਬੱਚਾ ਹੈ ਜੀ।
ਨਹੀਂ ਸਰ, ਸਾਡੇ ਰਿਸ਼ਤੇਦਾਰ ਤੇ ਵੈਸੇ ਇਹਨੂੰ ਬਹੁਤ ਸਪੋਰਟ ਕਰਦੇ ਆ ਔਰ ਅੰਮ੍ਰਿਤਸਰ ਸ਼ਹਿਰ ਹੀ ਬੜਾ ਸਪੋਰਟ ਕਰਦਾ, ਸਾਰੇ ਮਿਹਰ ਮਿਹਰ ਰਹਿਮਤ ਰਹਿਮਤ ਕਰਦੇ ਆ।
ਹਾਂ ਹਾਂ
ਤੇ ਹੁਣ ਅਸੀਂ ਜਾ ਰਹੇ ਹਾਂ ਸਾਰੇ ਇਕੱਠੇ ਹੋ ਕੇ ਗੈਟ ਟੂਗੇਦਰ ਕਰਨ, ਇਕੱਠੇ ਜਾ ਕੇ ਮੂਵੀ ਦੇਖਾਂਗੇ, ਮਜ਼ਾ ਆਏਗਾ ਅਰਦਾਸ ਮੂਵੀ।
ਹਾਂਜੀ। ਅੱਛਾ, ਤੇ ਮੈਮ ਦੇਖਿਆ ਜਾਵੇ ਤਾਂ ਅਰਦਾਸ ਇੱਕ ਬਹੁਤ ਵਧੀਆ ਮੈਸੇਜ ਵਿੱਚ ਦਿੱਤਾ ਗਿਆ ਵਾ। ਕੀ ਦੇਖਦੇ ਹੋ ਕਿ ਅੱਜ ਕੱਲ੍ਹ ਦਾ ਜਿਹੜਾ ਯੁੱਗ ਹੈ ਬੱਚਿਆਂ ਦਾ ਖਾਸ ਕਰਕੇ, ਕਿਉਂਕਿ ਆਉਣ ਵਾਲਾ ਫਿਊਚਰ ਹੈ, ਕਿਸ ਤਰ੍ਹਾਂ ਬੱਚਿਆਂ ਨੂੰ ਰੱਖਣਾ ਚਾਹੀਦਾ ਵਾ ਪੇਰੈਂਟਸ ਨੂੰ ਜਾਂ ਕਿਸ ਤਰ੍ਹਾਂ ਬੱਚਿਆਂ ਨੂੰ ਰਹਿਣਾ ਚਾਹੀਦਾ ਕਿ ਇੱਕ ਵਧੀਆ ਅਸੀਂ ਜ਼ਿੰਦਗੀ ਕੱਟ ਸਕੀਏ? ਕਿਉਂਕਿ ਇਹ 'ਚ ਫਿਲਮ ਦੇ ਵਿੱਚ ਵੀ ਇਹੀ ਮੈਸੇਜ ਦਿੱਤਾ ਗਿਆ ਕਿ ਆਪਾਂ ਕਿੱਦਾਂ ਇੱਕ ਆਰਾਮ ਨਾਲ ਵਧੀਆ ਜ਼ਿੰਦਗੀ, ਕਿਉਂਕਿ ਜੋ ਫਿਲਮ 'ਚ ਜ਼ਿੰਦਗੀ ਤੇ ਦਿਖਾਈ ਜਾਂਦੀ, ਅਸਲ ਲਾਈਫ 'ਚ ਆਪਾਂ ਉਹ ਚੀਜ਼ ਨਹੀਂ ਜੀ ਰਹੇ ਹਾਂ। ਇਹਦੇ ਕੀ ਕਹਿਣਾ ਚਾਹੋਗੇ?
ਸਰ, ਇਸ ਮੂਵੀ 'ਚ ਜੋ ਵੀ ਦਿਖਾਇਆ ਉਹ ਰਿਐਲਿਟੀ ਹੈ, ਉਹਦੇ 'ਚ ਇੱਕ ਪਰਸੈਂਟ ਵੀ ਝੂਠ ਨਹੀਂ ਆ, ਕੁਛ ਵੀ ਨਕਲੀ ਨਹੀਂ ਆ, ਸਭ ਅਸਲੀ ਹੈ।
ਹੂੰ ਹੂੰ
ਤੋ ਪੇ ਬੱਚਿਆਂ ਨੂੰ ਵੀ ਪੇਰੈਂਟਸ 'ਤੇ ਨਜ਼ਰ ਰੱਖਣੀ ਚਾਹੀਦੀ, ਧਿਆਨ ਰੱਖਣਾ ਚਾਹੀਦਾ ਔਰ ਪੇਰੈਂਟਸ ਦੀ ਨਜ਼ਰ ਤੇ ਹਮੇਸ਼ਾ ਬੱਚੇ 'ਤੇ ਰਹਿਣੀ ਹੀ ਚਾਹੀਦੀ ਹੈ, ਕਿਉਂਕਿ ਵੇਖੋ ਬੱਚੇ ਤੇ ਬੱਚੇ ਹੀ ਹੈ, ਹੈ ਨਾ।
ਹੂੰ ਹੂੰ ਹੂੰ
ਬੱਚੇ ਵੱਡੇ ਹੋਣਗੇ, ਇਹੀ ਉਹਨਾਂ ਨੇ ਸਬਕ ਸਾਰਿਆਂ ਨੂੰ ਸਿਖਾਇਆ ਕਿ ਆਪਣੇ ਪੇਰੈਂਟਸ ਦੀ ਰਿਸਪੈਕਟ ਕਰੋ। ਜੋ ਵੀ ਇਸ ਫਿਲਮ 'ਚ ਆ ਉਹ ਰਿਐਲਿਟੀ ਹੈ, ਇੱਕ ਪਰਸੈਂਟ ਵੀ ਨਕਲੀਪਨ ਹੈ ਹੀ ਨਹੀਂ ਫਿਲਮ 'ਚ।
ਹੂੰ
ਹਰ ਇੱਕ ਨੂੰ ਟੱਚ ਕਰੇਗੀ, ਹਰ ਇੱਕ ਨੂੰ ਲੱਗੇਗਾ ਮੇਰੇ ਘਰ ਦੀ ਸਟੋਰੀ ਹੈ।
ਹੂੰ
ਤੋ ਮੇਰੇ ਬੱਚੇ ਦਾ ਅੱਛਾ ਕਰੈਕਟਰ ਹੈ, ਜੋਤੀ ਨਾਮ ਦਾ ਕਰੈਕਟਰ ਕਰਦੀ ਪਈ ਹੈ ਔਰ ਲੋਕਾਂ ਨੂੰ ਪਸੰਦ ਆਏਗਾ।
ਹੂੰ। ਅੱਛਾ। ਅੱਛਾ, ਜੋਤੀ ਨਾਮ ਹੈ।
ਹਾਂਜੀ, ਜੋਤੀ ਨਾਮ ਹੈ, ਜੋਤੀ ਨਾਮ ਦਾ ਕਰੈਕਟਰ ਕੀਤਾ ਔਰ ਲੋਕਾਂ ਨੂੰ ਬਹੁਤ ਪਸੰਦ ਆਏਗਾ।
ਅੱਛਾ। ਅੱਛਾ, ਲਾਸਟ ਸਵਾਲ ਹੈ ਕਿ ਜਿਹੜੇ ਦੇਖ ਰਹੇ ਪੇਰੈਂਟਸ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਜੇ ਤੁਹਾਡੀ ਬੇਟੀ ਪਹੁੰਚ ਸਕਦੀ ਹੈ ਤਾਂ ਉਹਨਾਂ ਦੇ ਵੀ, ਕਿਉਂਕਿ ਕਈ ਵਾਰੀ ਕਹਿੰਦੇ ਨੇ ਕਈ, ਚਲੋ ਤੁਸੀਂ ਕਰ ਰਹੇ ਹੋ, ਕਈ ਹੁਣ ਬਹੁਤ ਵੱਡੀ ਦੁਨੀਆ ਵਾ, ਨਹੀਂ ਰੀਚ ਆਊਟ ਕਰਦੇ, ਕਹਿੰਦੇ ਕਿ ਛੱਡੋ ਪਰਾਂ ਕੀ ਆਉਣਾ ਵਾ, ਲੋਕੀ ਸੌ ਗੱਲਾਂ ਕਰਨਗੇ, ਹਨਾ, ਉਹਨਾਂ ਨੂੰ ਕੀ ਕਹਿਣਾ ਚਾਹੋ?
ਕੋਈ ਗੱਲ ਨਹੀਂ ਕਰਦਾ, ਕੋਈ ਵੀ ਗੱਲ ਨਹੀਂ ਕਰਦਾ, ਇਹ ਤਾਂ ਆਪਣੀ ਆਪਣੀ ਸੋਚ ਹੈ।
ਹੂੰ ਹੂੰ
ਜ਼ਰੂਰ ਆਡੀਸ਼ਨ ਦਵਾਓ, ਹਰ ਜ਼ਰੂਰ ਨਾਟ ਐਨ ਆਡੀਸ਼ਨ, ਹਰ ਜਿਹੜੀ ਵੀ ਡਿਪਾਰਟ ਕਿਸੇ ਵੀ ਸਾਈਡ 'ਤੇ ਬੱਚਾ ਜਾਣਾ ਚਾਹੁੰਦਾ ਉਹਨੂੰ ਭੇਜੋ ਔਰ ਬੱਚੇ ਨੂੰ ਸਪੋਰਟ ਕਰੋ ਔਰ ਬੱਚਾ ਵੀ ਪੇਰੈਂਟਸ ਨੂੰ ਸਪੋਰਟ ਕਰੇ, ਦੋਨੋਂ ਇੱਕ ਦੂਜੇ ਨੂੰ ਸਪੋਰਟ ਕਰੋ ਤਾਂ ਫਿਰ ਹੀ ਗੱਲ ਬਣਦੀ ਹੈ।
ਹੂੰ ਹੂੰ ਮੈਮ ਮੈਂ ਦੇਖ ਰਿਹਾ ਤੁਹਾਡੀ ਟਿਊਨਿੰਗ ਬਹੁਤ ਵਧੀਆ ਬੱਚੇ ਨਾਲ, ਹਨਾ, ਤੇ ਉਹਦਾ ਕੀ ਰਾਜ਼ ਹੈ? ਕਿਉਂਕਿ ਅੱਗੇ ਪੁਰਾਣੇ ਜ਼ਮਾਨੇ ਹੁੰਦੇ ਸੀ ਜਦੋਂ ਅਸੀਂ ਸਾਡੇ ਮਾਪਿਆਂ ਨੂੰ ਮਾਰਦੇ ਹੁੰਦੇ ਸੀਗੇ, ਦਬਕੇ ਮਾਰਨੇ। ਮੈਂ ਇਹ ਮੈਨੂੰ ਦੇਖ ਰਿਹਾ ਟਿਊਨਿੰਗ ਬਹੁਤ ਵਧੀਆ, ਤੁਸੀਂ ਪਿਆਰ ਨਾਲ ਬੋਲ ਰਹੇ ਹੋ, ਬੱਚਾ ਵੀ ਤੁਹਾਡਾ ਪਿਆਰ ਨਾਲ ਸਮਝ ਰਿਹਾ। ਇਹ ਕਿਸ ਤਰ੍ਹਾਂ ਟਿਊਨਿੰਗ ਹੈ? ਇਹ ਕੋਈ ਨਵਾਂ ਲੋਜਿਕ ਮੈਥਡ ਆ ਗਿਆ ਬੱਚਿਆਂ ਨੂੰ ਸਮਝਾਉਣ ਦਾ?
ਨਹੀਂ ਸਰ, ਕੋਈ ਲੌਜਿਕ ਨਹੀਂ ਆ, ਮਦਰ ਅੱਜ ਵੀ ਮਦਰ ਹੀ ਆ, ਉਹ ਪੁਰਾਣੇ ਜ਼ਮਾਨੇ ਵਾਲੀ ਹੈ ਨਾ ਕਿ ਹਾਂ ਥੋੜ੍ਹਾ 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 ਆਇਆ, ਥੋੜ੍ਹਾ ਥੋੜ੍ਹਾ ਆਇਆ, ਪਰ ਫਿਰ ਵੀ ਮਦਰ ਤੇ ਮਦਰ ਹੀ ਆ ਸਰ।
ਥੋੜ੍ਹਾ ਤੇ ਚੇਂਜ ਆਇਆ ਤੁਹਾਡੇ ਤੁਹਾਡੇ ਜ਼ਮਾਨੇ ਤੋਂ ਬਾਅਦ। ਹਾਂ।
ਉਹ ਵਾਲਾ ਤੇ ਰਹਿੰਦਾ ਹੀ ਆ ਹਮੇਸ਼ਾ ਡਰ, ਇਹ ਤੇ ਹੈ ਹੀ ਆ ਕਿ ਹਾਂ ਮੇਰਾ ਮਾਂ ਪਿਓ ਮੇਰੇ ਸਿਰ 'ਤੇ, ਉਹ ਰਹੇਗਾ ਹੀ ਰਹੇਗਾ, ਉਹ ਰਹਿਣਾ ਵੀ ਚਾਹੀਦਾ।
ਨਹੀਂ, ਬੱਚਿਆਂ ਨਾਲ ਤੁਸੀਂ ਕਿੱਦਾਂ ਅੰਡਰਸਟੈਂਡਿੰਗ ਕਰਦੇ ਹੋ, ਜਿਵੇਂ ਬੱਚੇ ਨੂੰ ਸਮਝਾਉਣਾ ਨਾ, ਜੇ ਤੁਸੀਂ ਜਦੋਂ ਤੁਹਾਡੇ ਉਦੋਂ ਤੇ ਥੱਪੜ ਹੀ ਆਉਂਦੇ ਹੁੰਦੇ ਘਰ ਤੇ ਦਬਕੇ ਨਾ ਹੁਣ ਕਿਸ ਤਰ੍ਹਾਂ ਮਤਲਬ ਕਿ ਹਾਂ।
ਨਹੀਂ ਸਰ, ਹੁਣ ਵੀ ਹੁਣ ਵੀ ਸੇਮ ਹੈ ਸਰ। ਪਹਿਲਾਂ ਤਿੰਨ ਦੋ ਤਿੰਨ ਵਾਰੀ ਪਿਆਰ ਨਾਲ, ਉਸ ਤੋਂ ਬਾਅਦ ਜਦੋਂ ਲਾਸਟ ਹੁੰਦਾ ਫਿਰ ਉਹ ਪੁਰਾਣੇ ਤਰੀਕੇ ਨਾਲ।
ਅੱਛਾ।
ਹਾਂਜੀ।
ਨਹੀਂ ਨਹੀਂ, ਮੈਂ ਮੈਂ ਦੇਖਦਾ ਹੁੰਦਾ ਕਿ ਬੱਚੇ ਨੂੰ ਦਬਕਾ ਹੀ ਮਾਰ ਦਿੰਦੇ ਤੇ ਬੱਚਾ ਕਰ ਮੰਨ ਲੈਂਦਾ ਗੱਲ।
ਨਹੀਂ, ਪਹਿਲਾਂ ਦੋ ਤਿੰਨ ਵਾਰੀ ਪਿਆਰ ਨਾਲ, ਉਸ ਤੋਂ ਬਾਅਦ ਰਿਐਲਿਟੀ, ਫਿਰ ਅਸਲੀ ਮਾਂ ਬਾਹਰ ਆਉਂਦੀ।
ਅੱਛਾ। ਨਹੀਂ, ਫਿਰ ਇਸ ਤਰ੍ਹਾਂ ਟਿਊਨਿੰਗ ਵਧੀਆ ਮੈਂ ਦੇਖ ਰਿਹਾ ਕਿ ਬਣ ਜਾਂਦੀ ਹੈ।
ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ ਸਰ। ਅੱਜ ਕੱਲ੍ਹ ਸਾਰੇ ਪੇਰੈਂਟਸ ਪੜ੍ਹੇ ਲਿਖੇ ਆ ਔਰ ਬੱਚੇ ਵੀ ਸਮਝਦੇ ਆ, ਔਰ ਇਹ ਮੂਵੀ ਦੇਖਣਗੇ ਤਾਂ ਪਤਾ ਲੱਗੇਗਾ ਸਾਰਿਆਂ ਨੂੰ ਕਿ ਐਵੇਂ ਸਮਝਣਾ ਚਾਹੀਦਾ ਸਾਰਿਆਂ ਨੂੰ।
ਹਾਂਜੀ। ਜੀ। ਜੀ। ਜੀ।
ਇਹ ਵੀ ਸਟੋਰੀ ਦਾ ਪਾਰਟ ਵੀ ਉਹ 'ਚ ਦੇਖੋਗੇ ਤਾਂ ਇਹ ਵੀ ਲੱਗੇਗਾ ਕਿ ਹਾਂ, ਅਗਰ ਪੇਰੈਂਟਸ ਬੱਚੇ ਨੂੰ ਨਹੀਂ ਸਮਝਦੇ ਤਾਂ ਉਹਦਾ ਰਿਜ਼ਲਟ ਹੈ ਕਿ ਬੱਚੇ ਵੀ ਪੇਰੈਂਟਸ ਨੂੰ ਨਹੀਂ ਸਮਝਦੇ।
ਜੀ ਜੀ, thank you. ਤੇ ਜਿਸ ਤਰ੍ਹਾਂ ਕਿ ਅਸੀਂ ਗੱਲ ਕੀਤੀ ਹੈ ਕਿ ਫਿਲਮ ਦੇ ਵਿੱਚ ਕਿਸ ਤਰ੍ਹਾਂ ਰੋਲ ਮਿਲਿਆ ਵਾ, ਕਿਉਂਕਿ ਦੇਖਿਆ ਜਾਵੇ ਇੰਨੇ ਵੱਡੇ ਪ੍ਰੋਡਕਸ਼ਨ ਦੇ ਵਿੱਚ Gippy Grewal ਹੋਣਾ ਨਾਲ ਕੰਮ ਕਰਨਾ ਬਹੁਤ ਵੱਡੀ ਮਾਣ ਦੀ ਗੱਲ ਹੁੰਦੀ ਹੈ, ਤੇ ਬੱਚੀ ਨੇ ਰੋਲ ਅਦਾ ਕੀਤਾ ਹੈ ਤੇ ਅੰਮ੍ਰਿਤਸਰ ਦੀ ਰਹਿਣ ਵਾਲੀ ਹੈ, ਸਭ ਤੋਂ ਵੱਡੀ ਗੱਲ ਅੰਮ੍ਰਿਤਸਰ ਦਾ ਨਾਮ ਉੱਚਾ ਕੀਤਾ, ਕਿਉਂਕਿ ਕਪਿਲ ਸ਼ਰਮਾ ਗੱਲ ਕਰ ਲਈ ਜਾਂ ਹੋਰ ਭਾਰਤੀ ਸਿੰਘ, ਹੋਰ ਵੱਡੇ ਵੱਡੇ ਜਿਹੜੇ ਐਕਟਰ ਨੇ ਇਸੇ ਧਰਤੀ ਤੋਂ ਨਿਕਲੇ ਨੇ, ਤੇ ਅੱਜ ਹੁਣ ਇੱਕ ਹੋਰ ਬੱਚੇ ਨਵੇਂ ਆ ਰਹੇ ਨੇ ਜਿਨ੍ਹਾਂ ਦਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਨਾਮ ਹੋਏਗਾ।
Thank you so.
ਅਸੀਂ ਵੀ ਆਸ ਕਰਦੇ ਹਾਂ ਕਿ ਇਸ ਤਰ੍ਹਾਂ ਦਾ ਹੀ ਟੈਲੈਂਟ ਜਿਹੜਾ ਹੈ ਕਿ ਬਾਹਰ ਆਉਂਦਾ ਰਹੇਗਾ ਤਾਂ ਮਾਂ ਪਿਓ ਜਿਹੜੇ ਸਪੋਰਟ ਕਰਦੇ ਰਹਿਣਗੇ, ਇਸ ਤਰ੍ਹਾਂ ਹੀ ਬੱਚੇ ਜੋ ਹੈ ਕਿ ਜ਼ਿੰਦਗੀ ਦੇ ਵਿੱਚ ਅੱਗੇ ਵਧਣਗੇ ਤੇ ਨਾਮ ਰੋਸ਼ਨ ਕਰਨਗੇ। ਮੈਨੂੰ ਦਿਓ ਇਜਾਜ਼ਤ, ਵੰਸ਼ਦੀਪ ਸਿੰਘ ਕੰਵਲ, B H P news Punjabi, Amritsar.